ਜਿਹੜਾ ਇਹ ਅਠਤਾਲੀਵਾਂ ਛਿੰਝ ਮੇਲਾ ਜਿਹੜੇ ਮਈਆ ਸਰਕਾਰ ਫਿਲੌਰ ਤੋਂ ਇਹ ਜਿਸ- ਜਿਹੜੀ ਦਾਤ ਗੰਨੇ ਪਿੰਡ ਦੀ ਝੋਲੀ ਅੱਜ ਤੋਂ ਅਠਤਾਲੀ ਸਾਲ ਪਹਿਲਾਂ ਪਈ ਸੀ, ਅੱਜ ਉਸ ਛਿੰਝ ਨੂੰ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ। ਅੱਜ ਦੀ ਇਸ ਛਿੰਝ ਮੇਲੇ ਦੇ ਵਿੱਚ ਪ੍ਰਿਤਪਾਲ ਫਗਵਾੜਾ ਤੇ ਬਾਬਰ ਗੁੱਜਰ ਦੀ ਜਿਹੜੀ ਕੁਸ਼ਤੀ ਚੱਲੀ ਆ ਬੁਲਟ ਮੋਟਰਸਾਈਕਲ ਤੇ, ਤੇ ਨਾਲ ਬਾਬਰ ਗੁੱਜਰ ਦੇ ਨਾਲ ਜਿਹੜਾ ਢਹਿਣ ਵਾਲਾ, ਉਹਦੇ ਲਈ ਅਸੀਂ ਜਿਹੜਾ ਸਿਟੀ ਡੀਲਕਸ ਮੋਟਰਸਾਈਕਲ ਦਾ ਜਿਹੜਾ ਪ੍ਰਬੰਧ ਕੀਤਾ ਔਰ ਬੜੀਆਂ ਨਾਮਵਰ ਸ਼ਖਸੀਅਤਾਂ ਅੱਜ ਦੇ ਇਸ ਮੇਲੇ ਵਿੱਚ ਪਹੁੰਚੀਆਂ ਔਰ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਜੀ। ਕੁਸ਼ਤੀ ਹੈ ਜੀ ਜਿਹੜੀ ਅੱਜ ਦੇ ਸਾਲਾਨਾ ਛਿੰਝ ਮੇਲੇ ਦੇ ਵਿੱਚ ਜਿਹੜਾ ਪ੍ਰਿਤਪਾਲ ਫਗਵਾੜਾ ਤੇ ਬਾਬਰ ਗੁੱਜਰ, ਇਹਨਾਂ ਦੋਨਾਂ ਵਿਚਕਾਰ ਜਿਹੜੀ ਹੋਣੀ ਆ, ਜਿੱਤਣ ਵਾਲੇ ਲਈ ਬੁਲਟ ਮੋਟਰਸਾਈਕਲ ਆ ਤੇ ਢਹਿਣ ਵਾਲੇ ਦੇ ਲਈ ਜਿਹੜਾ ਜੀ ਸਿਟੀ ਡੀਲਕਸ ਮੋਟਰਸਾਈਕਲ ਬਤੌਰ ਇਨਾਮ ਦਿੱਤਾ ਜਾਵੇਗਾ ਜੀ। ਇਹ ਜਿਹੜੀਆਂ ਐਡੇ ਐਡੀਆਂ ਰਕਮਾਂ ਦੇ ਨਾਲ ਜਿਹੜੇ ਇਨਾਮ ਦਿੱਤੇ ਜਾ ਰਹੇ ਆ ਕਬੱਡੀ ਖਿਡਾਰੀਆਂ ਨੂੰ ਤੇ ਪਹਿਲਵਾਨਾਂ ਨੂੰ, ਇਹ ਜਿਹੜਾ ਇਨਾਮਾਂ ਦਾ ਮੁੱਖ ਮਕਸਦ ਜਿਹੜਾ ਇਹ ਆ ਕਿ ਪਹਿਲਵਾਨ ਮੁੰਡੇ ਬਣਨ, ਨਸ਼ਿਆਂ ਨੂੰ ਛੱਡਣ ਤੇ ਚਾਹੇ ਕਿਸੇ ਲਾਲਚ ਵੱਲੋਂ ਹੀ ਖੇਡਾਂ ਦੇ ਵਿੱਚ ਪੈਣ, ਬੱਚੇ ਨਸ਼ਿਆਂ ਨੂੰ ਛੱਡ ਕੇ ਇਸ ਕਿੱਤੇ ਨੂੰ ਅਪਣਾਉਣ। ਬੜਾ ਇਹ ਸਿਹਤ ਸੰਭਾਲ ਵਾਲਾ ਵੀ ਕਿੱਤਾ ਹੈ ਤੇ ਕਮਾਈ ਦਾ ਵੀ ਕਿੱਤਾ ਹੈ, ਨਾਲੇ ਮੁੰਡੇ ਆਪਣੀਆਂ ਖੇਡਾਂ ਦੇ ਨਾਲ ਜੁੜੇ ਰਹਿਣਗੇ ਜੀ।
ਸਾਡੇ ਪਰਮ ਮਿੱਤਰ ਵੀਰ ਉਹ ਵੀ ਅੱਜ ਉਚੇਚੇ ਤੌਰ ਤੇ ਪੁੱਜੇ, ਧੰਨਵਾਦ ਕਰਦੇ ਆ।
ਸੰਤਾਲੀਵਾਂ ਸਾਲਾਨਾ ਛਿੰਝ ਮੇਲਾ ਗੰਨਾ ਪਿੰਡ ਦੇ ਵਿੱਚ ਜਿਹੜਾ ਹੈਗਾ ਚੱਲ ਰਿਹਾ ਆ, ਬਹੁਤ ਹੀ ਇਤਿਹਾਸਕ ਛਿੰਝ ਮੇਲਾ। ਇਹ ਦੱਸਦੇ ਨੇ ਕਿ ਦਰਬਾਰ ਮਈਆ ਭਗਵਾਨ ਜੀ ਦਾ ਡੇਰਾ ਜਿਹੜਾ ਫਿਲੌਰ ਵਿਖੇ ਸਥਾਪਿਤ ਆ ਔਰ ਇੱਥੇ ਜਿਹੜਾ ਗੰਨਾ ਪਿੰਡ ਦੇ ਡੇਰਾ ਜਿਹੜਾ ਹੈਗਾ ਨਗੱਜਾ ਪੀਰ ਜੀ ਦਾ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਅੱਜ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਆ।
ਬਈ ਥੋੜਾ ਜਿਹਾ ਆ ਪਿੱਛੇ ਨੂੰ ਹਟ ਜਾਓ ਮੇਰੇ ਵੀਰੋ ਪਲੀਜ਼, ਕਿਉਂਕਿ ਪਿੱਛੇ ਵੀ ਮੇਰੇ ਵੀਰ ਬੈਠੇ ਆ, ਥੋੜਾ ਜਿਹਾ ਪਿੱਛੇ ਨੂੰ ਹਟ ਜਾਓ ਤਾਂ ਜੋ ਆਪਾਂ ਵਧੀਆ ਢੰਗ ਦੇ ਨਾਲ ਕੁਸ਼ਤੀ ਦੇਖੀਏ। ਉਧਰ ਬਿੱਲਾ ਮਹਿਸਮਪੁਰੀਆ ਪ੍ਰਸਿੱਧ ਸਟੇਜ ਸਕੱਤਰ ਮਠੱਡਿਆਂ ਵਾਲਾ ਸਾਡਾ ਵੀਰ, ਉਹ ਵੀ ਉਚੇਚੇ ਤੌਰ ਤੇ ਪੁੱਜੇ, ਧੰਨਵਾਦ ਕਰਦੇ ਆ।
ਇਹ ਛਿੰਝ ਮੇਲੇ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ। ਔਰ ਅੱਜ ਇਸ ਪ੍ਰਬੰਧਕ ਕਮੇਟੀ ਨੇ ਇੱਥੇ ਨਾਮਵਰ ਜਿਹੜੇ ਪਹਿਲਵਾਨ ਬੁਲਾ ਕੇ ਇਸ ਛਿੰਝ ਨੂੰ ਚਾਰ ਚੰਨ ਲਾਏ ਆ।
ਤੇ ਕਹਿੰਦੇ ਵੀ ਮਹਿੰਦਰਪਾਲ ਪੰਜੀ ਫਰਾਂਸ ਵਾਲੇ ਅਗਲੇ ਸਾਲ ਬੁਲਟ ਮੋਟਰਸਾਈਕਲ ਤਰਸੇਮ ਲਾਲ ਦੇ ਸੁਪੁੱਤਰ ਤੇ ਰਵੀ ਕਾਲੋਨੀ ਬਿਜਲੀ ਵਾਲਿਆਂ ਵੱਲੋਂ ਡੀਲਕਸ ਮੋਟਰਸਾਈਕਲ ਅਗਲੇ ਸਾਲ ਇਸ ਸਾਲ ਹੀ ਐਲਾਨ ਹੋ ਗਿਆ।
ਅੱਜ ਇੱਥੇ ਪਟਕੇ ਦੀ ਕੁਸ਼ਤੀ ਬਾਬਰ ਵਰਸਸ ਪ੍ਰਿਤਪਾਲ ਦੇ ਵਿਚਕਾਰ ਹੋਈ ਆ ਔਰ ਨਾਮਵਰ ਖਿਡਾਰੀ ਜਿਹੜੇ ਹੈਗੇ ਆ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ।
ਦਾਨੀ ਸੱਜਣ ਲਿਖ ਲਓ, ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੱਡਾ ਦਸਵੰਧ ਕੱਢਦੇ ਆ।
ਔਰ ਮੈਂ ਇਹ ਗੱਲ ਚਾਹੁੰਦਾ ਕਿ ਇੱਦਾਂ ਦੇ ਛਿੰਝ ਮੇਲੇ, ਇੱਦਾਂ ਦੇ ਖੇਡ ਇਤਿਹਾਸਕ ਸਥਾਨਾਂ ਤੇ ਹੋਣੇ ਚਾਹੀਦੇ ਆ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਔਰ ਨੌਜਵਾਨਾਂ ਨੂੰ ਜਿਹੜੀ ਇੱਕ ਨਵੀਂ ਦਿਸ਼ਾ ਮਿਲ ਸਕੇ, ਤਾਂ ਕਿ ਨੌਜਵਾਨ ਆਪਣਾ ਸਰੀਰ ਨੂੰ ਸੰਭਾਲ ਸਕਣ ਔਰ ਪੰਜਾਬ ਦੇ ਵਿੱਚ ਇੱਕ ਆਦਰਸ਼ ਸਮਾਜ ਤੇ ਨਰੋਆ ਸਮਾਜ ਦੀ ਜਿਹੜੀ ਸਿਰਜਣਾ ਹੋ ਸਕੇ।
ਆਪਾਂ ਮਹਿੰਦਰਪਾਲ ਜੀ ਦਾ ਧੰਨਵਾਦ ਕਰਦੇ ਆ ਵੀ ਥੋੜਾ ਜਿਹਾ ਪਲੀਜ਼ ਜੱਸੀ ਬਾਜੀ ਕਰਿਓ, ਜੱਗਾ ਬਾਜੀ, ਸਾਡੇ ਵੀਰ ਜੱਗੇ ਹੁਣੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਪੁੱਜੇ ਨੇ, ਥੋੜਾ ਜਿਹਾ ਸਾਈਡ ਨੂੰ ਹੋ ਜਾਈਏ ਤਾਂ ਜੋ ਬਾਕੀ ਵੀ ਦੇਖਦੇ ਰਹਿਣ। ਬਹੁਤ ਬਹੁਤ ਧੰਨਵਾਦ, ਕਿਉਂਕਿ ਬੜੀ ਚੋਟੀ ਦੀ ਕੁਸ਼ਤੀ
ਸੋ ਲਾਸਟ ਦੇ ਵਿੱਚ ਮੈਂ ਇਸ ਪ੍ਰਬੰਧਕ ਕਮੇਟੀ ਨੂੰ, ਇੱਥੋਂ ਦੇ ਸਰਪੰਚ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਖਾਸ ਤੌਰ ਤੇ ਜਰਨੈਲ ਸਿੰਘ ਮੋਤੀਪੁਰ ਜੀ ਔਰ ਜਿਹੜੀ ਹੈਗੀ ਆ ਸਾਰੇ ਹੀ ਪ੍ਰਬੰਧਕ ਟੀਮ ਨੂੰ ਜਿਹੜਾ ਹੈਗਾ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇਦਾਂ ਦੇ ਛਿੰਝ ਮੇਲਿਆਂ ਦੇ ਨਾਲ ਅੱਗੇ ਰੌਣਕਾਂ ਵਧਾਉਣਗੇ। ਸਾਡੇ ਪੰਜਾਬ ਦਾ ਵਿਰਸਾ ਨੇ, ਸਾਡੇ ਪੰਜਾਬ ਦੀ ਵਿਰਾਸਤ ਆ। ਉਹਨਾਂ ਨੌਜਵਾਨਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਆ ਕਿ ਇਹਨਾਂ ਛਿੰਝ ਮੇਲਿਆਂ ਦੇ ਵਿੱਚੋਂ ਇਹਨਾਂ ਜਿਹੜੇ ਹੈਗੇ ਆ ਪੇਂਡੂ ਖੇਡ ਮੇਲੇ ਹੋ ਰਹੇ ਨੇ, ਉਹਨਾਂ ਤੋਂ ਇੱਕ ਪ੍ਰੇਰਨਾ ਲੈ ਕੇ ਆਪਣੇ ਸਰੀਰ ਨੂੰ ਸੰਭਾਲਣ ਦੇ ਵਿੱਚ ਯੋਗਦਾਨ ਪਾਓ ਔਰ ਜਿਹੜਾ ਸਮਾਜ ਦੇ ਵਿੱਚ ਕੋਈ ਗਲਤ ਪਰੰਪਰਾਵਾਂ, ਕੋਈ ਗਲਤ ਪ੍ਰੇਰਨਾਵਾਂ ਚੱਲ ਰਹੀਆਂ, ਆਪਣੇ ਸਰੀਰਾਂ ਦੀ ਸੰਭਾਲ ਕਰੋ ਔਰ ਬਹੁਤ ਹੀ ਵਧੀਆ ਆਪਣਾ ਨਾਮ ਜਿਹੜਾ ਹੈਗਾ ਰੋਸ਼ਨ ਕਰੋ। ਧੰਨਵਾਦ।
ਗੰਨਾ ਪਿੰਡ ਵਿਖੇ ਨਗੱਜਾ ਪੀਰ ਦੀ ਜੀ ਜਗ੍ਹਾ ਤੇ ਅੱਜ ਹਰ ਸਾਲ ਦੀ ਤਰ੍ਹਾਂ ਜੋ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਸਾਲਾਨਾ ਜੋੜ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਅਠਤਾਲੀਵਾਂ ਜੋੜ ਮੇਲਾ ਜੋ ਤਿੰਨੋਂ ਪੰਚਾਇਤਾਂ ਗੰਨਾ ਪਿੰਡ, ਦਸ਼ਮੇਸ਼ ਨਗਰ, ਮੋਤੀਪੁਰ ਖਾਲਸਾ ਔਰ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਤਰੀਕੇ ਨਾਲ ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਤਰੱਕੀਆਂ ਬਖਸ਼ਣ। ਹਰ ਤਰ੍ਹਾਂ ਸਾਲ ਇਹ ਜਿਹੜਾ ਮੇਲਾ ਛਿੰਝ ਮੇਲਾ ਹਰ ਸਾਲ ਇਸ ਤਰ੍ਹਾਂ ਵਾਧਾ ਫੁੱਲਦਾ ਰਹੇ ਔਰ ਇਲਾਕੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਆਪਣੇ ਵੱਲੋਂ ਐਨ ਆਰ ਵੀਰਾਂ ਔਰ ਜਿਨ੍ਹਾਂ ਨੇ ਜੇ ਮੋਟਰਸਾਈਕਲ ਇਨਾਮ ਦਿੱਤੇ ਆ, ਸਾਰਿਆਂ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਵੇਰ ਤੋਂ ਹੀ ਬਾਬੇ ਡੇਰਾ ਨਗੱਜਾ ਪੀਰ ਤੇ ਲੰਗਰ ਸਵੇਰ ਤੋਂ ਟੁੱਟ ਵਰਤ ਰਹੇ ਆ। ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਜਿਹੜੀਆਂ ਕੁਰਸੀਆਂ ਲੱਗੀਆਂ ਆ, ਗਰਿੱਲਾਂ ਲੱਗੀਆਂ, ਸਾਰੇ ਪ੍ਰਬੰਧ ਖਾਣ ਪੀਣ ਦੇ ਪੂਰੇ ਪ੍ਰਬੰਧ ਚੱਲ ਰਹੇ ਆ। ਜੇ ਸੰਗਤ ਨੇ ਜਿਹੜੀ ਨਹੀਂ ਲੰਗਰ ਛਕਿਆ, ਉਹ ਗੁਰੂ ਆਪਣੇ ਦਰਬਾਰ ਜਾ ਕੇ ਲੰਗਰ ਛਕ ਸਕਦੇ ਹਨ।
ਢਿੱਲੋਂ ਸਾਹਿਬ, ਸਰਪੰਚ ਸਾਹਿਬ, ਜਿੱਦਰ ਭਾਜੀ, ਜੱਦੀ ਚੇਅਰਮੈਨ ਸਾਹਿਬ, ਨੋਟ ਕਰੋ, ਮਹਾਨ ਦਾਨੀ ਸੱਜਣ ਜਿਨ੍ਹਾਂ ਨੇ ਇੱਕ ਸਾਲ ਪਹਿਲੇ ਹੀ ਐਲਾਨ ਕਰ ਦਿੱਤਾ, ਚਾਹੇ ਡੀਲਕਸ ਮੋਟਰਸਾਈਕਲ ਹੋਵੇ, ਚਾਹੇ ਬੁਲਟ ਮੋਟਰਸਾਈਕਲ, ਅਗਲੇ ਸਾਲ ਕਦੇ ਛਿੰਝ ਮੇਲੇ ਵਿੱਚ ਪੱਕੇ ਹੋ ਗਏ ਆ। ਹੁਣ ਜੋ ਕਮੇਟੀ ਫੈਸਲਾ ਕਰੂਗੀ ਉਹ ਆਪਾਂ ਆਉਣ ਵਾਲੇ ਸਮੇਂ ਵਿੱਚ ਵੇਖਾਂਗੇ। ਤੇ ਧੰਨਵਾਦ ਕਰਦੇ ਆ ਮਹਿੰਦਰਪਾਲ ਭਾਜੀ, ਸਾਡਾ ਤਰਸੇਮ ਲਾਲ ਜੀ, ਕਹਿੰਦੇ ਨੇ ਮਹਿੰਦਰਪਾਲ ਜੀ ਫਰਾਂਸ ਵਾਲਿਆਂ ਵੱਲੋਂ ਕਹਿੰਦੇ ਵੀ ਬੁਲਟ ਮੋਟਰਸਾਈਕਲ ਪੱਕਾ ਹੋ ਗਿਆ। ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ, ਵੱਡੇ ਮਾਣ ਕੀਤੇ ਬੋਲਾਂ ਦੇ ਪੰਜ ਸੌ ਭੇਜਿਆ ਮਹਿੰਦਰਪਾਲ ਜੀ ਫਰਾਂਸ ਵਾਲਿਆਂ ਨੇ, ਬਹੁਤ ਬਹੁਤ ਧੰਨਵਾਦ। ਉਧਰਲੇ ਪਾਸੇ ਅਸਲਮ ਕਰੋ ਵੀਰ, ਚੰਗੀ ਗੱਲ ਜਿਹੜੀ ਚੰਗੀ ਗੱਲ।
ਹੈਲੋ, ਇਧਰਲੇ ਪਾਸੇ ਚਲਦੀ ਕੁਸ਼ਤੀ ਦੇ ਵਿੱਚੋਂ ਕਹਿੰਦੇ ਐ ਇਸ ਵੇਲੇ ਮੱਲ ਚੜ੍ਹਦੀ ਵੇਖ ਦਾ ਅਸਲਮ ਧੁਲੇਤੇ ਵਾਲਾ ਜਿੱਤ ਗਿਆ, ਅਸ਼ੋਕ ਕਰਾ ਨਹੀਂ ਜਿੱਤਿਆ। ਹਰਜਿੰਦਰ ਸੰਧੂ ਜੀ ਸਾਡੇ ਤੇ
ਦਾ ਬਾਹਰ ਕੇ ਵੇਖਦਾ ਬਈ ਸਾਡੇ ਅੰਮ੍ਰਿਤਪਾਲ ਭੌਂਸਲੇ, ਅੰਮ੍ਰਿਤਪਾਲ ਭੌਂਸਲੇ ਜੀ ਕਹਿੰਦੇ ਸੀਨੀਅਰ ਆਗੂ ਆ, ਉਹ ਵੀ।
ਮੈਂ ਮਿਹਰਦੀਨ ਪਹਿਲਵਾਨ ਜੀ ਦੇ ਖਾਨੇ ਦਾ ਮੱਲ ਹੈ। ਰਵੀ ਪਹਿਲਵਾਨ ਜੀ ਸ਼ਾਹਕੋਟ ਲਾਲ ਰੰਗ ਦੀ ਗੈਂਦ ਦੇ ਵਿੱਚ ਹੈ। ਦੂਸਰੇ ਪਾਸੇ ਚੰਨਾ ਕਿ ਮਹਾਬਲੀ ਰਣਜੀਤ ਸਿੰਘ ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ। ਸ਼ਾਹ ਮੁਹੰਮਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਬਾਬਰ ਦਿੱਲੀ ਖਾੜਾ ਰਈਏਵਾਲ ਦੇ ਦਰਮਿਆਨ ਜਿਹੜਾ ਗੇੜਾ ਲੱਗ ਰਿਹਾ ਦੋਨਾਂ। ਅਗਲੀ ਕੁਸ਼ਤੀ ਵਾਲੇ ਮੱਲ ਆਦਲ ਪਹਿਲਵਾਨ ਜੀ ਸ਼ੰਕਰ, ਆਦਲ ਪਹਿਲਵਾਨ ਜੀ ਸ਼ੰਕਰ, ਅਜੇ ਪਹਿਲਵਾਨ ਜੀ ਦੁਰਾਹਾ ਭੱਜ ਕੇ ਵਿੱਚ ਆਓ। ਕੀਰਤੀ ਦਿੱਲੀ ਖਾੜਾ ਰਈਏਵਾਲ ਦੇ।
ਗੰਨਾ ਪਿੰਡ ਸਾਡੇ ਪਰਮ ਮਿੱਤਰ ਵੀਰ, ਉਹ ਵੀ ਅੱਜ ਉਚੇਚੇ ਤੌਰ ਤੇ ਪੁੱਜੇ, ਧੰਨਵਾਦ ਕਰਦੇ ਆ। ਮੈਂ ਬੁੱਧੂ ਸਾਹਿਬ, ਥੋੜਾ ਜਿਹਾ ਇਹਨਾਂ ਨੂੰ ਸਾਈਡ ਤੇ ਕਰੋ ਜਾਂ ਥੱਲੇ ਬਹਿ ਜਾਓ, ਕਿਉਂਕਿ ਪਿੱਛੇ ਵੀ ਬਹੁਤ ਪਿਆਰੇ ਸਾਡੇ ਵੀਰ ਬਜ਼ੁਰਗ ਮਾਣਦੇ ਆ।
ਕੁਸ਼ਤੀ ਬਹੁਤ ਹੋਈ, ਕਹਿੰਦੇ ਹਲਕੀ ਜਿਹੀ ਸੱਟ ਮਹਿਸੂਸ ਕਰ ਰਿਹਾ ਚੰਨਾ ਔਰ ਦੂਸਰੇ
ਸ਼ਖਸੀਅਤਾਂ ਸਾਡੇ ਐਸਐਚਓ ਸਾਹਿਬ ਥਾਣਾ ਫਿਲੌਰ ਦਾ ਸਨਮਾਨ ਕਰਨਗੇ, ਉਹ ਵੀ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿੰਨੇ ਸਾਡੇ ਥਾਣੇ ਤੋਂ। ਬਲਰਾਜ ਸਿੰਘ ਜੀ, ਸੰਤੋਖ ਸਿੰਘ ਗਿੱਲ ਜੀ, ਬਲਰਾਜ ਲੈ ਲਓ, ਲੈ ਲਓ ਆਪਣਾ ਸਨਮਾਨ। ਜਿੰਨੀਆਂ ਵੀ ਸ਼ਖਸੀਅਤਾਂ ਅੱਜ ਸਾਡੇ ਸਮਾਗਮ ਦੇ ਵਿੱਚ ਛਿੰਝ ਮੇਲੇ 'ਚ ਪਹੁੰਚੀਆਂ, ਮੈਂ ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਹੈ ਤੁਹਾਡਾ ਕੋਟਨ।
ਮੈਂ ਗਾਮਾ ਪਹਿਲਵਾਨ ਜੀ ਧੁਲੇਤੇ ਨੂੰ ਬੇਨਤੀ ਕਰਾਂ ਵਿੱਚ ਆ ਜਾਓ। ਹਾਂਜੀ ਹਾਂਜੀ, ਗਾਮਾ ਪਹਿਲਵਾਨ ਜੀ ਧੁਲੇਤਾ ਭੱਜ ਕੇ ਵਿੱਚ ਆਵੇ। ਗਾਮੇ ਬਾਈ ਆਓ।
ਚਲੋ ਸਰਕਾਰ ਦੇ ਵਿੱਚ ਕੋਈ ਵੀ ਲੀਡਰ ਧੰਨਵਾਦ ਹੈ ਕਿ ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢ ਕੇ ਆਏ ਆ। ਅੱਜ ਤੁਹਾਡੇ ਸਾਰਿਆਂ ਦੇ।
ਬਹੁਤ ਹੀ ਬੜੀ ਧੂਮ ਧਾਮ ਦੇ ਨਾਲ ਇਸ ਸਥਾਨ ਤੇ ਕਰਵਾਇਆ ਜਾ ਰਿਹਾ ਆ ਔਰ ਇਸ ਕਮੇਟੀ ਜਿਹੜੀ ਛਿੰਝ ਕਮੇਟੀ ਆ, ਇਸ ਦੀ ਪ੍ਰਬੰਧਕ ਕਮੇਟੀ ਨੂੰ ਮੈਂ ਦਿਲ ਤੋਂ ਮੁਬਾਰਕਬਾਦ ਦਿੰਦਾ ਆ ਔਰ ਜਿਨ੍ਹਾਂ ਨੇ ਬਹੁਤ ਹੀ ਵੱਡਾ ਯਤਨ ਕਰਕੇ ਇਸ ਪਿੰਡ ਦੀ ਜਿਹੜੀ ਹੈ ਇਤਿਹਾਸਕ ਸਾਂਝ ਨੂੰ ਅੱਗੇ ਤੋਰਦੇ ਹੋਏ, ਮੈਨੂੰ ਕਮੇਟੀ ਦੇ ਮੈਂਬਰ ਨੇ ਦੱਸਿਆ ਕਿ ਇਹ ਛਿੰਝ ਜਿਹੜੀ ਸੀ ਬਹੁਤ ਹੀ ਇਤਿਹਾਸਕ ਛਿੰਝ ਆ, ਜਿਹੜੀ ਕਿ ਮਈਆ ਦਰਬਾਰ ਵੱਲੋਂ ਕਰਵਾਈ ਜਾਂਦੀ ਸੀ ਔਰ ਉਹਨਾਂ ਨੇ ਬਖਸ਼ਿਸ਼ ਕਰਕੇ ਪਾ ਰਹੀ ਆ। ਆਪਾਂ ਹੁਣੇ ਹੁਣੇ ਵੇਖਿਆ ਕਿ ਫਰਾਂਸ ਤੋਂ ਜਿਹੜੀ ਹੈ ਸਾਡੇ ਬਹੁਤ ਹੀ ਸਤਿਕਾਰ ਐਨ ਆਰ ਆਈ, ਜਿਨ੍ਹਾਂ ਨੇ ਅਗਲੀ ਛਿੰਝ ਦੇ ਲਈ ਅੱਜ ਹੀ ਬੁਲਟ ਮੋਟਰਸਾਈਕਲ ਜਿਹੜਾ ਦੇਣ ਦਾ ਵਚਨ ਜਿਹੜਾ ਹੈ ਉਹ ਲਿਆ ਆ। ਬਹੁਤ ਹੀ ਸੁਭਾਗੇ ਤੇ ਵਡਭਾਗੇ ਨੇ ਔਰ ਇੱਥੇ ਬਹੁਤ ਹੀ ਨਾਮਵਰ ਖਿਡਾਰੀ ਜਿਹੜੇ ਹਨ, ਅੱਜ ਨਾਮਵਰ ਪਹਿਲਵਾਨ ਜਿਹੜੇ ਆ, ਜਿਸ ਤਰ੍ਹਾਂ ਕਿ ਪਟਕੇ ਦੀ ਕੁਸ਼ਤੀ ਜਿਹੜੀ ਹੈ ਬਾਬਰ ਤੇ ਪ੍ਰਿਤਪਾਲ ਫਗਵਾੜਾ ਦੇ ਵਿੱਚ ਹੋ ਰਹੀ, ਖੱਪ ਜਾਂਦੇ ਨੇ।
ਔਰ ਜਿੱਥੇ ਵੀ ਜਿੰਨੀ ਵੀ ਸੰਗਤ ਇੱਥੇ ਆਈ ਆ, ਆਪਾਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਆਪਾਂ ਖੇਡਾਂ ਨੂੰ ਪ੍ਰਫੁੱਲਤ ਕਰਨਾ, ਖੇਡਾਂ ਨੂੰ ਅੱਗੇ ਲੈ ਕੇ ਜਾਣਾ ਆ, ਤਾਂ ਕਿ ਇੱਕ ਵਧੀਆ ਆਦਰਸ਼ ਸਮਾਜ ਦੀ ਜੇ ਸਥਾਪਨਾ ਦੀ ਆਪਾਂ ਸਿਰਜਣਾ ਕਰਨੀ ਜਾਂ ਆਪਾਂ ਸੋਚ ਰੱਖਣੀ ਆ, ਤਾਂ ਆਪਾਂ ਨੂੰ ਜਿਹੜਾ ਹੈ ਖੇਡਾਂ ਪ੍ਰਤੀ ਜਿਹੜੀ ਬਹੁਤ ਹੀ ਸੰਜੀਦਗੀ ਦਿਖਾਉਣੀ ਚਾਹੀਦੀ ਆ। ਸੋ ਅੱਜ ਇਹ ਖੇਡਾਂ ਪ੍ਰਤੀ ਜਿਹੜਾ ਇਹਨਾਂ ਦਾ ਝੁਕਾਅ ਆ, ਖਾਸ ਤੌਰ ਤੇ ਚੇਅਰਮੈਨ ਜਸਨ ਦੀ ਤਰਫ ਤੋਂ ਮੈਂ ਇਸ ਛਿੰਝ ਮੇਲੇ ਦੇ ਪ੍ਰਬੰਧਕਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਅਜਿਹੇ ਛਿੰਝ ਮੇਲੇ ਜਿਹੜੇ ਕਰਵਾਏ ਜਾਣ ਤਾਂ ਕਿ ਆਪਾਂ ਪੰਜਾਬ ਨੂੰ ਨਕਸ਼ੇ ਬੰਨ ਤੇ ਜਿਹੜਾ ਲਿਜਾ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।